ਜੁਗੋ ਜੁਗ ਅਟਲ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ, ਜਿਨ੍ਹਾਂ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਜੁੜ ਬੈਠੇ ਸਤਸੰਗੀ ਜਨੋ, ਆਪ ਵਡਭਾਗੀ ਹੋ। ਅੰਮ੍ਰਿਤ ਵੇਲਾ ਸਚ ਨਾਉ ਵਡਿਆਈ ਵਿਚਾਰ। ਅੰਮ੍ਰਿਤ ਵੇਲੇ ਉੱਠ ਕਰਕੇ ਗੁਰੂ ਦੀ ਵਡਿਆਈ ਕਰਨ, ਗੁਰੂ ਦੀ ਉਸਤਤ ਕਰਨ ਨੂੰ ਆਪਾਂ ਗੁਰੂ ਦੀ ਹਜ਼ੂਰੀ ਵਿੱਚ ਜੁੜ ਬੈਠੇ ਹਾਂ। ਬਿਨ ਭਾਗਾਂ ਸਤ ਸੰਗ ਨਾ ਲੱਭੈ, ਬਿਨ ਸੰਗਤ ਮੈਲ ਪਰੀਜੈ ਜੀਉ। ਭਾਗਾਂ ਦੀ ਖੇਡ ਹੈ ਜੀ, ਜਿਹੜੇ ਅੰਮ੍ਰਿਤ ਵੇਲੇ ਉੱਠ ਕਰਕੇ ਗੁਰੂ ਦੀ ਹਜ਼ੂਰੀ ਵਿੱਚ ਪਹੁੰਚ ਗਏ। ਕਈ ਹਜੇ ਬਿਸਤਰੇ ਵਿੱਚ ਹੀ ਖੱਬੇ ਸੱਜੇ ਨੂੰ ਹੋਈ ਜਾਂਦੇ ਨੇ। ਕਈਆਂ ਦੇ ਮਨ ਦੋ ਤਰ੍ਹਾਂ ਦੇ ਹੋਏ ਪਏ ਨੇ, ਬਈ ਜਾਈਏ ਨਾ ਜਾਈਏ, ਕੱਲ੍ਹ ਤੇ ਮੈਂ ਗਿਆ ਹੀ ਸੀ। ਅਸੀਂ ਕਈ ਵਾਰੀ ਆਪਣੇ ਆਪ ਨੂੰ ਬੜੀ ਛੇਤੀ ਸਵਾਰ ਲੈਂਦੇ ਹਾਂ ਵੀ ਕੱਲ੍ਹ ਹੀ ਤੇ ਗਿਆ ਸੀ, ਅੱਜ ਨਹੀਂ ਜਾਂਦੇ, ਕੱਲ੍ਹ ਚਲੇ ਜਾਵਾਂਗੇ। ਜੇ ਇਹ ਆਵਾਜ਼ ਆ ਗਈ ਫਿਰ ਤੇ ਲੱਗ ਗਈ ਗੈਰ ਹਾਜ਼ਰੀ। ਜੇ ਤੁਹਾਡੇ ਮਨ ਅੰਦਰ ਵਿਚਾਰ ਇਹ ਆ ਜੇ ਵੀ ਮੈਂ ਕੱਲ੍ਹ ਗਿਆ ਸੀ, ਅੱਜ ਕਿਉਂ ਨਹੀਂ? ਜੇ ਮੈਂ ਕੱਲ੍ਹ ਗੁਰੂ ਦੀ ਗੋਦ ਵਿੱਚ ਬੈਠ ਕਰਕੇ ਕਥਾ ਕੀਰਤਨ ਸੁਣਿਆ, ਅੱਜ ਕਿਉਂ ਨਹੀਂ? ਮੈਂ ਅੱਜ ਵੀ ਜਾਵਾਂਗਾ। ਇੱਕ ਸੌ ਵਿੱਚੋਂ ਇੱਕ ਪਰਸੈਂਟ ਤੁਹਾਡੇ ਮਨ ਨੇ ਹਾਂ ਕਰਨੀ ਹੈ ਤੇ ਨੜਿਨਵੇਂ ਪਰਸੈਂਟ ਗੁਰੂ ਨੇ ਉਦਮ ਬਖਸ਼ਿਸ਼ ਕਰ ਦੇਣਾ ਹੈ। ਅਸੀਂ ਇੱਕ ਪਰਸੈਂਟ ਹੀ ਆਪਣੇ ਆਪ ਨੂੰ ਤਿਆਰ ਹੀ ਨਹੀਂ ਕਰਦੇ, ਕਹਿੰਦੇ ਨਹੀਂ ਆਪਣੇ ਆਪ ਕੋ ਨਾ ਬਈ ਜਾਣਾ ਗੁਰਦੁਆਰੇ, ਜੋ ਮਰਜ਼ੀ ਹੋ ਜੇ, ਗੁਰੂ ਤੋਂ ਬਿਨਾਂ ਗੱਲ ਬਣਨੀ ਨਹੀਂ, ਜਿੱਥੇ ਮਰਜ਼ੀ ਠੋਕਰਾਂ ਖਾ ਲਓ। ਸੋ ਆਓ ਜਿਤਨੇ ਵੀ ਗੁਰੂ ਦੀ ਹਜ਼ੂਰੀ ਅੰਦਰ ਜੁੜ ਬੈਠੇ ਹਾਂ, ਕੋਈ ਰਸਨਾ ਵਾਂਝੀ ਨਾ ਰਹੇ। ਸਾਰੇ ਗੱਜ ਵੱਜ ਕੇ ਆਖੋ ਜੀ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਤਨਾਮ। ਕਿੱਡਾ ਰਸ ਹੈ ਸੱਚਮੁੱਚ, ਜਦੋਂ ਸੰਗਤ ਜੁੜ ਕੇ ਬੋਲਦੀ ਏ ਨਾ, ਉਹ ਆਵਾਜ਼ ਨਾ ਖੱਬਿਓ ਲੰਘਦੀ ਏ, ਨਾ ਸੱਜਿਓ ਲੰਘਦੀ ਏ, ਨਾ ਉੱਤੋਂ ਦੀ ਲੰਘਦੀ ਏ, ਉਹ ਠਾਹ ਕਰਕੇ ਅੰਦਰ ਵੱਜਦੀ ਹੈ। ਕਿਉਂ? ਕਿਉਂਕਿ ਸੰਗਤ ਵਿੱਚ ਪ੍ਰਭੂ ਹੈ। ਜੁੜ ਕੇ ਸੰਗਤ ਅਰਦਾਸ ਕਰਦੀ, ਕਿਹੜਾ ਕਾਰਜ ਨਹੀਂ ਜਿਹੜਾ ਨਹੀਂ ਹੋ ਸਕਦਾ, ਸਾਰੇ ਕਾਰਜ ਰਾਸ ਨੇ।
ਮੈਂ ਅੱਗੇ ਵੀ ਕਈ ਵਾਰੀ ਬੇਨਤੀ ਕੀਤੀ ਏ ਵੀ ਨਿੰਦਾ ਨਾ ਕਰਿਆ ਕਰੋ, ਝੂਠ ਨਾ ਬੋਲਿਆ ਕਰੋ। ਨਿੰਦਾ ਇੱਕ ਗੰਦ ਖਾਣ ਦੇ ਬਰਾਬਰ ਹੈ। ਕਿਸੇ ਦੀ ਨਿੰਦਾ ਕਰਦੇ ਆ ਨਾ, ਅਸੀਂ ਫਰੀ ਦੇ ਨੌਕਰ ਹਾਂ ਉਹਦੇ। ਨਿੰਦੋ ਨਿੰਦੋ ਮੋਕੋ ਲੋਗ ਨਿੰਦੋ। ਇੱਕ ਦਿਨ ਹੋਇਆ ਕਿ ਨਿੰਦਕ ਡੂਬਾ ਹਮ ਉਤਰੇ ਪਾਰ। ਕਬੀਰ ਸਾਹਿਬ ਕਹਿੰਦੇ ਜਿਹੜਾ ਨਿੰਦਕ ਸੀ ਨਾ, ਉਹ ਨਿੰਦਾ ਕਰਦਾ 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 ਡੂਬ ਗਿਆ, ਤੇ ਜਿਹਦੀ ਨਿੰਦਾ ਕਰਦਾ ਸੀ ਉਹ ਤਰ ਗਿਆ। ਜਨ ਕਬੀਰ ਕੋ ਨਿੰਦਾ ਸਾਰ, ਨਿੰਦਕ ਡੂਬਾ ਹਮ ਉਤਰੇ ਪਾਰ। ਇੱਕ ਸ਼ਬਦ ਹੈ, ਨਾਨਕ ਦੁਖੀਆ ਸਭ ਸੰਸਾਰ। ਇਹ ਸ਼ਬਦ ਸਾਹਿਬ ਸ੍ਰੀ ਗੁਰੂ ਨਾਨਕ ਮਹਾਰਾਜ ਜੀ ਦੀ ਪਾਵਨ ਰਸਨਾ ਤੋਂ ਉਚਾਰਨ ਹੋਇਆ। ਇੱਕ ਕੇਸ ਨੂੰ ਦੋ ਵਕੀਲ ਲੜਦੇ ਨੇ, ਇੱਕ ਜੱਜ ਫੈਸਲਾ ਕਰਦਾ ਹੈ। ਵਕੀਲਾਂ ਨੇ ਦਲੀਲਾਂ ਦੇ ਦੇ ਕੇ ਦੇ ਦੇ ਕੇ ਆਪਣੇ ਕਸਟਮਰ ਨੂੰ, ਆਪਣੇ ਬੰਦੇ ਨੂੰ ਬਚਾਉਣਾ ਹੁੰਦਾ, ਤੇ ਦੂਜਾ ਬੰਦਾ ਕਹਿੰਦਾ ਨਾ, ਇਹ ਬਚਣਾ ਨਹੀਂ ਚਾਹੀਦਾ। ਦੋ ਵਕੀਲ ਨੇ ਆਖਿਰ ਇੱਕ ਜੱਜ ਨੇ ਫੈਸਲਾ ਕਰਨਾ, ਤੇ ਜੱਜ ਵੀ ਆਖਦਾ ਵੀ ਕੋਈ ਸਬੂਤ ਦਿਓ, ਜਿਸ ਗੱਲ ਦਾ ਸਬੂਤ ਨਹੀਂ ਉਸ ਨੂੰ ਕਿਵੇਂ ਮੰਨ ਲਈਏ। ਆਹ ਜਿਹੜਾ ਸ਼ਬਦ ਹੈ ਨਾ, ਨਾਨਕ ਦੁਖੀਆ ਸਭ ਸੰਸਾਰ, ਜੇ ਇੱਕ ਇੱਕ ਪੰਕਤੀ ਦੀ ਵਿਚਾਰ ਕਰੋਗੇ ਨਾ ਇਸ ਸ਼ਬਦ ਦੀ, ਸਾਰੀਆਂ ਪੰਕਤੀ ਨਾਲ ਸਾਖੀ ਜੁੜੀ ਹੋਈ ਹੈ। ਕਾਫੀ ਵੱਡਾ ਸ਼ਬਦ ਹੈ। ਇਹਦੇ ਵਿੱਚ ਇੱਕ ਤੁਕ ਹੈ, ਜਦੋਂ ਸ਼ਬਦ ਆਰੰਭ ਹੁੰਦਾ ਨਾ ਜੀ, ਸਹੰਸਰ ਦਾਨ ਦੇ ਇੰਦਰ ਰਵਾਇਆ, ਪਰਸ ਰਾਮ ਰੋਵੈ ਕਰ ਆਇਆ, ਅਜੈ ਸੋ ਰੋਵੈ ਭੁਖਿਆ ਖਾਏ, ਐਸੀ ਦਰਗਹਿ ਮਿਲੇ ਸਜਾਏ। ਅੱਜ ਆਪਾਂ ਸਾਖੀ ਅਜੈ ਤੋਂ ਸ਼ੁਰੂ ਕਰਦੇ ਹਾਂ। ਅਜੇ ਰਾਜਾ ਹੋਇਆ, ਇਹ ਦਾਨਵੀਰ ਵੀ ਸੀ। ਦਾਨ ਕਰਨ ਵਾਲਾ ਬੰਦਾ ਜਦੋਂ ਮਾਣ ਕਰ ਲਵੇ ਨਾ, ਉਹ ਦਾਨ ਉਹਦਾ ਰੁੜ ਜਾਂਦਾ ਹੈ, ਖਿੰਡ ਜਾਂਦਾ ਹੈ। ਜਿਹੜਾ ਦਾਨ ਦੇ ਕੇ ਸ਼ੁਕਰ ਕਰਦਾ ਹੋਵੇ, ਉਹਦਾ ਦਾਨ ਪ੍ਰਵਾਨ ਹੋ ਜਾਂਦਾ ਹੈ। ਇੱਕ ਸਾਧੂ ਸੀ, ਗੁਰੂ ਦੇ ਚਰਨਾਂ ਦੇ ਨਾਲ ਜੁੜੇ ਹੋਏ ਤਪਸਵੀ। ਉਹਨੇ ਸੁਣਿਆ ਵੀ ਅਜੈ ਰਾਜਾ ਬਹੁਤ ਦਾਨਵੀਰ ਹੈ, ਜਿਹੜਾ ਵੀ ਕੋਈ ਜਾਂਦਾ ਖਾਲੀ ਨਹੀਂ ਮੁੜਦਾ, ਮੈਂ ਵੀ ਜਾਵਾਂ।
ਤੇ ਮੈਂ ਵੀ ਤੇ ਵੇਖਾਂ ਉਹ ਰਾਜੇ ਦੇ ਕਰਮ ਕੈਸੇ ਨੇ ਵੀ ਜਿਹੜਾ ਦਾਨ ਹੀ ਕਰੀ ਜਾਂਦਾ ਹੈ, ਮੈਂ ਵੀ ਜਾਵਾਂ ਤੇ ਮੈਂ ਵੀ ਕੁਝ ਲੈ ਆਵਾਂ। ਉਹ ਜਿਹੜਾ ਸਾਧੂ ਹੈ ਨਾ, ਉਹ ਪਿੰਡ ਵਿੱਚ ਨਹੀਂ ਰਹਿੰਦਾ, ਜੰਗਲ ਵਿੱਚ ਇਕਾਂਤ ਵਿੱਚ ਰਹਿੰਦੇ ਨੇ, ਬੰਦਗੀ ਕਰਦੇ ਨੇ। ਜਦੋਂ ਉਹ ਸਾਧੂ ਅਜੈ ਰਾਜਾ ਦੇ ਦਰ ਤੇ ਪਹੁੰਚਿਆ ਤੇ ਆਵਾਜ਼ ਦਿੱਤੀ, ਰਾਜਨ। ਅੰਦਰੋਂ ਨੌਕਰ ਆਇਆ, ਹਾਂਜੀ। ਕਹਿੰਦੇ ਰਾਜੇ ਨੂੰ ਮਿਲਣਾ। ਕਹਿੰਦੇ ਰਾਜਾ ਘਰ ਹੈ ਨਹੀਂ, ਘੋੜਿਆਂ ਦੇ ਤਬੇਲੇ ਵਿੱਚ ਹੈ। ਕਹਿਣ ਲੱਗੇ ਮੈਂ ਸੁਣਿਆ ਵੀ ਰਾਜਾ ਬਹੁਤ ਦਾਨਵੀਰ ਹੈ। ਕਹਿੰਦੇ ਜੀ ਹਾਂ। ਕਹਿੰਦੇ ਮੈਂ ਉਸ ਰਾਜੇ ਨੂੰ ਵੇਖਣਾ ਚਾਹੁੰਦਾ, ਉਹ ਰਾਜਾ ਕਿਹੋ ਜਿਹਾ ਹੈ? ਉਹ ਕਹਿੰਦਾ ਵੀ ਇੱਥੇ ਤੇ ਹੈ ਨਹੀਂ, ਘੋੜੇ ਦੇ ਤਬੇਲਿਆਂ ਵਿੱਚ ਜਾਓ, ਉੱਥੇ ਜਾ ਕੇ ਮਿਲ ਲਓ। ਕਹਿੰਦੇ ਠੀਕ ਹੈ। ਹੁਣ ਘੋੜਿਆਂ ਦਾ ਤਬੇਲਾ ਬਹੁਤ ਵੱਡਾ, ਘੋੜੇ ਬਹੁਤ ਰੱਖੇ ਨੇ, ਨੌਕਰ ਚਾਕਰ ਨੇ। ਇਹ ਸਾਧੂ ਜਦੋਂ ਰਾਜੇ ਕੋਲ ਗਿਆ ਤੇ ਹੱਥ ਜੋੜ ਕੇ ਬੜੇ ਅਦਬ ਸਤਕਾਰ ਨਾਲ ਉਸ ਡਾਟੇ ਦਾਤੇ ਰਾਜੇ ਨੂੰ ਡੰਡੋਤ ਬੰਦਨਾ ਕੀਤੀ। ਜਦੋਂ ਡੰਡੋਤ ਹੋਈ, ਨਮਸਕਾਰ ਕੀਤੀ, ਤੇ ਉਹ ਜਿਹੜਾ ਸਾਧੂ ਕਹਿਣ ਲੱਗਾ, ਰਾਜਨ ਮੈਂ ਸੁਣਿਆ ਤੂੰ ਦਾਨਵੀਰ ਹੈ, ਮੈਂ ਸੁਣਿਆ ਜਿਹੜਾ ਤੇਰੇ ਦਰ ਤੇ ਆ ਜੇ ਉਹ ਖਾਲੀ ਨਹੀਂ ਜਾਂਦਾ। ਤੇ ਕਹਿਣ ਲੱਗੇ ਮੈਂ ਵੀ ਆਸ ਲੈ ਕੇ ਆਇਆ ਹਾਂ। ਕਹਿਣ ਲੱਗੇ ਜੀ ਦੱਸੋ ਕੀ ਚਾਹੀਦਾ? ਕਹਿੰਦੇ ਜੋ ਦੇ ਦੋਗੇ, ਤੁਹਾਡੀ ਪ੍ਰਸੰਨਤਾ ਹੋਣੀ ਚਾਹੀਦੀ, ਜੋ ਤੁਸੀਂ ਪਿਆਰ ਨਾਲ ਦਿਓਗੇ ਮੈਂ ਪਿਆਰ ਨਾਲ ਲੈ ਜਾਵਾਂਗਾ। ਕਹਿੰਦੇ ਸੋਚ ਲਓ। ਕਹਿੰਦੇ ਸੋਚ ਲਿਆ। ਰਾਜਾ ਕਹਿੰਦਾ ਜਿੱਥੇ ਤੁਸੀਂ ਖੜੇ ਹੋ ਤੁਹਾਨੂੰ ਕੀ ਉਮੀਦ ਲੱਗਦੀ ਹੈ, ਤੂੰ ਕੀ ਮਿਲ ਸਕਦਾ? ਉਹ ਸਾਧੂ ਕਹਿਣ ਲੱਗਾ, ਰਾਜਨ ਤੁਹਾਨੂੰ ਜ਼ਿਆਦਾ ਪਤਾ, ਜੋ ਦਿਓਗੇ ਮੈਂ ਲੈ ਲਵਾਂਗਾ, ਇਨਕਾਰ ਨਹੀਂ ਕਰਨੀ। ਹੁਣ ਰਾਜੇ ਨੂੰ ਦਾਨ ਕਰਨ ਵਾਲੇ ਨੂੰ ਜੇ ਮਾਣ ਹੋ ਜੇ ਤੇ ਦਾਨ ਵੀ ਰੁਲ ਜਾਂਦਾ ਹੈ। ਹੁਣ ਰਾਜੇ ਨੇ ਮੰਤਰੀ ਨੂੰ ਆਵਾਜ਼ ਮਾਰੀ, ਮੰਤਰੀ। ਮੰਤਰੀ ਆਇਆ, ਜੀ ਰਾਜਨ। ਕਹਿੰਦੇ ਇੱਥੇ ਕੀ ਤੈਨੂੰ ਨਜ਼ਰ ਆਉਂਦਾ? ਕਹਿੰਦੇ ਜੀ ਇੱਥੇ ਕੁਛ ਵੀ ਨਹੀਂ, ਕੇਵਲ ਘੋੜੇ ਦੀ ਲਿੱਦ ਪਈ। ਕਹਿੰਦੇ ਇੰਜ ਕਰ, ਇੱਕ ਬੁੱਕ ਭਰ ਕੇ ਨਾ ਲਿੱਦ ਦੀ ਇਹਦੀ ਝੋਲੀ ਵਿੱਚ ਪਾ ਦੇ। ਹੁਣ ਕਹਿੰਦੇ ਵੀ ਅਕਲੀ ਦੀਜੈ ਦਾਨ, ਇਹ ਸਾਖੀ ਨਾਲ ਤੁਸੀਂ ਜੋੜ ਕੇ ਵੇਖਣਾ ਕਈ ਚੀਜ਼ਾਂ ਸਪਸ਼ਟ ਹੋਣੀਆਂ ਨੇ। ਦਾਨ ਕਰਨਾ ਵੀ ਅਕਲ ਵਾਲੀ ਗੱਲ ਹੈ। ਹੁਣ ਜਦੋਂ ਉਸਨੇ ਮੰਤਰੀ ਨੂੰ ਕਿਹਾ ਵੀ ਇੱਕ ਬੁੱਕ ਲਿੱਦ ਦੀ ਭਰ ਕੇ ਇਹਦੀ ਝੋਲੀ ਵਿੱਚ ਪਾ, ਤੇ ਉਸ ਜਿਹੜੇ ਮਹਾਪੁਰਸ਼ ਸੀ ਨਾ, ਉਹ ਜੁੜਿਆ ਹੋਇਆ ਸਾਧੂ, ਉਹਨੇ ਇੱਕ ਵਾਰ ਇਨਕਾਰ ਨਹੀਂ ਕੀਤਾ ਵੀ ਦੇਣ ਵਾਲੀ ਚੀਜ਼ ਥੋੜਾ, ਉਹਨੇ ਆਪਣਾ ਪੱਲਾ ਅੱਗੇ ਨੂੰ ਕੀਤਾ ਤੇ ਜਿਹੜੀ ਬੁੱਕ ਲਿੱਦ ਦੀ ਦਿੱਤੀ ਨਾ, ਉਹਨੂੰ ਆਪਣੀ ਝੋਲੀ ਵਿੱਚ ਪਵਾ ਕੇ ਤੇ ਨਾਲ ਸ਼ਬਦ ਵਰਤੇ, ਰਾਜਨ ਤੇਰਾ ਬਹੁਤ ਬਹੁਤ ਧੰਨਵਾਦ ਹੈ, ਤੂੰ ਮੈਨੂੰ ਖਾਲੀ ਨਹੀਂ ਮੋੜਿਆ, ਭਾਵੇਂ ਕੁਛ ਵੀ ਦਿੱਤਾ, ਤੇਰੀ ਚੀਜ਼ ਦਿੱਤੀ ਹੋਈ ਮੈਨੂੰ ਪ੍ਰਵਾਨ ਹੈ।
ਸਾਧੂ ਚਲਾ ਗਿਆ। ਹੁਣ ਜਦੋਂ ਗਿਆ, ਉਹ ਸਾਧੂ ਜੀ ਜਿੱਥੇ ਰਹਿੰਦੇ ਸੀ ਨਾ, ਤੇ ਜਿੱਥੇ ਰਹਿੰਦੇ ਸੀ ਇੱਕ ਛੋਟੀ ਜਿਹੀ ਛੱਪਰ ਦੀ ਝੁੱਗੀ ਬਣਾਈ ਤੇ ਉਸ ਤੋਂ ਬਾਹਰ ਹੀ ਉਹ ਜਿਹੜੀ ਲਿੱਦ ਲੈ ਕੇ ਗਏ ਸੀ ਤੇ ਉੱਥੇ ਜਾ ਕੇ ਰੱਖ ਲਈ। ਇੱਕ ਦਿਨ ਬੀਤਿਆ, ਛੇ ਮਹੀਨੇ ਬੀਤ ਗਏ, ਸਾਲ ਬੀਤ ਗਏ। ਇੱਕ ਦਿਨ ਅਜੇ ਰਾਜਾ ਸ਼ਿਕਾਰ ਖੇਡਣ ਨੂੰ ਜੰਗਲ ਵਿੱਚ ਗਿਆ। ਸ਼ਿਕਾਰ ਖੇਡਦਾ ਖੇਡਦਾ ਗਰਮੀ ਦੀ ਰੁੱਤ ਸੀ, ਪਾਣੀ ਦੀ ਪਿਆਸ ਲੱਗੀ, ਪਾਣੀ ਨਜ਼ਰ ਨਾ ਆਇਆ। ਇਹਨੇ ਜਦੋਂ ਵੇਖਿਆ ਵੀ ਪਾਣੀ ਨਜ਼ਰ ਨਹੀਂ ਆਉਂਦਾ, ਹੁਣ ਚਾਰੇ ਪਾਸੇ ਆਵਾਜ਼ ਵੀ ਮਾਰਦਾ, ਕੋਈ ਆਵਾਜ਼ ਦੀ ਸੁਣਵਾਈ ਨਹੀਂ। ਬਹੁਤੀ ਜਦੋਂ ਪਾਣੀ ਦੀ ਪਿਆਸ ਲੱਗੀ ਤੇ ਬੇਹੋਸ਼ੀ ਦੀ ਹਾਲਤ ਵਿੱਚ ਹੋ ਗਏ। ਉਹ ਜਿਹੜਾ ਘੋੜਾ ਸੀ ਨਾ, ਰਾਜੇ ਨੂੰ ਜੰਗਲ ਵਿੱਚੋਂ ਕਦੇ ਖੱਬੇ ਕਦੇ ਸੱਜੇ, ਕਹਿੰਦੇ ਭਾਣਾ ਕੁਛ ਐਸਾ ਵਰਤਿਆ, ਉਹ ਜਿੱਥੇ ਸਾਧੂ ਸੀ ਨਾ ਜੀ, ਉਹਦੀ ਝੁੱਗੀ ਤੇ ਬਾਹਰ ਜਾ ਕੇ ਇਹ ਜਿਹੜਾ ਰਾਜਾ ਡਿੱਗ ਪਿਆ, ਬੇਹੋਸ਼ ਹੈ। ਉਹ ਜਿਹੜਾ ਸਾਧੂ ਸੀ ਨਾ ਜੀ, ਉਹਨੇ ਬਾਹਰ ਆਵਾਜ਼ ਸੁਣੀ ਤੇ ਬਾਹਰ ਗਏ। ਜਦੋਂ ਵੇਖਿਆ ਵੀ ਘੋੜਾ ਖੜਿਆ ਤੇ ਬੰਦਾ ਥੱਲੇ ਡਿੱਗਾ, ਤੇ ਜਾ ਕੇ ਜਦੋਂ ਹਿਲਾਇਆ ਨਾ, ਪੁੱਠਾ ਪਿਆ ਸੀ, ਜਦੋਂ ਸਿੱਧਾ ਕੀਤਾ ਤੇ ਸਾਧੂ ਨੇ ਪਹਿਚਾਣ ਲਿਆ ਵੀ ਇਹ ਤਾਂ ਅਜੇ ਰਾਜਾ ਹੈ। ਰਾਜੇ ਨੂੰ ਹਿਲਾਇਆ ਤੇ ਰਾਜਾ ਬੇਹੋਸ਼ੀ ਦੀ ਹਾਲਤ ਵਿੱਚ, ਜਿਵੇਂ ਆਪਾਂ ਕਈ ਵਾਰੀ ਕਰਦੇ ਆ ਨਾ, ਤੇ ਉਹਨੇ ਹਲਕੀ ਜਿਹੀ ਆਵਾਜ਼ ਵਿੱਚ ਪਾਣੀ ਦੀ ਮੰਗ ਕੀਤੀ। ਜਿਹੜੇ ਉਹ ਸਾਧੂ ਸੀ ਅੰਦਰ ਗਏ, ਪਾਣੀ ਦਾ ਗਿਲਾਸ ਭਰਿਆ ਤੇ ਰਾਜੇ ਦੇ ਮੂੰਹ ਨੂੰ ਲਾਇਆ ਤੇ ਪਾਣੀ ਪਿਲਾਇਆ। ਰਾਜਾ ਹੋਸ਼ ਵਿੱਚ ਆ ਕੇ ਤੇ ਬੈਠ ਗਿਆ। ਇਹਦੀ ਜਦੋਂ ਅੱਖ ਖੁੱਲੀ, ਹੋਸ਼ ਵਿੱਚ ਆਇਆ ਤੇ ਇਹਦੀ ਨਿਗਾਹ ਕੀ ਪਈ, ਲਿੱਦ ਦਾ ਢੇਰ ਲੱਗਾ ਪਿਆ। ਲਿੱਦ ਵੇਖ ਕੇ ਇਹਦੇ ਮਨ ਅੰਦਰ ਖਿਆਲ ਆਇਆ ਵੀ ਜੇ ਲੀਦ ਪਈ ਘੋੜੇ ਵੀ ਹੋਣਗੇ। ਇਹ ਹੈ ਤੇ ਸਾਧੂ, ਮੈਨੂੰ ਤੇ ਇੰਜ ਲੱਗਦਾ ਵੀ ਘੋੜਿਆਂ ਦਾ ਸ਼ੌਕੀਨ ਵੀ ਹੈ। ਪਰ ਜਦੋਂ ਚਾਰੇ ਪਾਸੇ ਨਿਗਾਹ ਮਾਰੀ ਤੇ ਇੱਕ ਘੋੜਾ ਨਜ਼ਰ ਨਾ ਆਇਆ ਤੇ ਆਖਰ ਪੁੱਛ ਲਿਆ, ਕਹਿੰਦੇ ਸਾਧੂ ਜੀ ਘੋੜੇ ਕਿੱਥੇ ਨੇ? ਕਹਿੰਦੇ ਮੇਰੇ ਕੋਲ ਹੈ ਹੀ ਨਹੀਂ। ਕਹਿੰਦੇ ਹੈ ਨਹੀਂ, ਫਿਰ ਲੀਦ ਕਿੱਥੋਂ ਆ ਗਈ? ਰਾਜਾ ਕਹਿੰਦਾ ਵੀ ਲੀਦ ਕਿੱਥੋਂ ਆ ਗਈ? ਤੇ ਸਾਧੂ ਕਹਿੰਦਾ ਰਾਜਨ ਥੋੜਾ ਜਿਹਾ ਪਿੱਛੇ ਨੂੰ ਚੱਲਦੇ ਹਾਂ, ਯਾਦ ਕਰ ਅਸੀਂ ਤੇਰੇ ਦਰ ਤੇ ਪਹੁੰਚੇ ਸੀ, ਬੜੀ ਭਾਵਨਾ ਦੇ ਨਾਲ ਤੇਰੀ ਬੜੀ ਸੋਭਾ ਸੁਣੀ ਸੀ, ਤੇ ਜਦੋਂ ਮੈਂ ਦਾਨ ਲੈਣ ਗਿਆ ਨਾ ਤੇਰੇ ਕੋਲੋਂ, ਤੂੰ ਦਾਨ ਵਿੱਚ ਮੈਨੂੰ ਲੀਦ ਦਿੱਤੀ ਏ। ਜੇ ਆਪਾਂ ਦਾਨ ਦੇ ਕੇ ਦਸ ਗੁਣਾ ਦੀ ਭਾਲ ਕਰਦੇ ਹੋ ਨਾ, ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਕਿ ਜਿਹੜਾ ਦਾਨ ਕਰਦੇ ਹੋ ਗੋਲਕ ਰਾਖੀ ਨਾਏ ਜੋ ਛਲ ਕਾ ਕਰੇ ਵਪਾਰ, ਕਹੈ ਗੋਬਿੰਦ ਸਿੰਘ ਲਾਲ ਜੀ ਭੋਗੈ ਨਰਕ ਹਜ਼ਾਰ। ਦਾਨ ਦਿੱਤਾ ਦਸ ਗੁਣਾ ਫਲ ਦਾ ਤੇ ਪਾਪ ਕਰਾਂਗੇ ਕਿ ਉਹ ਫਲਨੇ ਨਹੀਂ? ਜੇ ਦਸ ਗੁਣਾ ਅਸੀਂ ਚੰਗੀ ਚੀਜ਼ ਦੀ ਉਮੀਦ ਰੱਖਦੇ ਹਾਂ, ਜੇ ਮਾੜੀ ਚੀਜ਼ ਦਿੱਤੀ ਉਹ ਵੀ ਤੇ ਵਧਣੀ ਹੈ ਨਾ। ਹੁਣ ਰਾਜਾ ਕਹਿਣ ਲੱਗਾ ਜੀ ਚਲੋ ਮੈਂ ਦਿੱਤੀ ਹੈ। ਹੁਣ ਰਾਜੇ ਨੇ ਵੀ ਪਹਿਚਾਣ ਲਿਆ। ਕਹਿੰਦੇ ਜੀ ਮੈਂ ਚਲੋ ਤੁਹਾਨੂੰ ਇੱਕ ਬੁੱਕ ਲਿੱਦ ਦੀ ਦਿੱਤੀ ਸੀ, ਪਰ ਇੱਥੇ ਢੇਰ ਲੱਗਿਆ। ਕਹਿੰਦੇ ਰਾਜਨ, ਦਿੱਤਾ ਦਾਨ ਹਮੇਸ਼ਾ ਵੱਧਦਾ ਹੈ, ਪ੍ਰਫੁੱਲਤ ਹੁੰਦਾ ਹੈ। ਹੁਣ ਰਾਜਾ ਹੈਰਾਨ ਹੋ ਗਿਆ, ਮਹਾਰਾਜ ਇਹਦਾ ਕੋਈ ਉਪਾਅ? ਕਹਿੰਦੇ ਉਪਾਅ ਤੇ ਹੈ ਪਰ ਤੇਰੇ ਲਈ ਔਖਾ। ਕਹਿੰਦੇ ਇਹਦਾ ਕੋਈ ਹੱਲ ਹੈ? ਕਹਿੰਦੇ ਹੱਲ ਤੇ ਹੈ। ਤੇ ਕਹਿੰਦੇ ਜੀ ਜੇ ਨਾ ਕਰਾਂ, ਕਹਿੰਦੇ ਤੇਰਾ ਦਿੱਤਾ ਦਾਨ ਦਿਨੋਂ ਦਿਨ ਵਧਣਾ ਹੈ, ਘਟਣਾ ਨਹੀਂ। ਹੁਣ ਰਾਜਾ ਮਨ ਅੰਦਰ ਸੋਚਣ ਲੱਗਾ ਵੀ ਇਹਦਾ ਹੱਲ ਕੀਤਾ ਜਾਏ, ਦਿਨੋਂ ਦਿਨ ਵਧਣਾ। ਕਹਿੰਦੇ ਜੀ ਮੈਨੂੰ ਦੱਸੋ ਕੀ ਕਰਨਾ ਚਾਹੀਦਾ। ਉਹ ਜਿਹੜੇ ਸਾਧੂ ਸੀ ਉਹ ਕਹਿਣ ਲੱਗਾ ਵੀ ਤੇਰੀ ਨਿੰਦਾ ਸਾਰੇ ਲੋਕ ਕਰਨ, ਪਿੰਡ ਦੇ ਲੋਕ ਤੈਨੂੰ ਮਾੜੇ ਤੋਂ ਮਾੜੇ ਬੋਲ ਆਖਣ, ਤੇ ਤਾਂ ਇਹ ਤੇਰੀ ਲਿੱਦ ਮੁੱਕ ਸਕਦੀ, ਨਹੀਂ ਤੇ ਨਹੀਂ। ਹੁਣ ਰਾਜਾ ਕਹਿਣ ਲੱਗਾ ਏ ਬਈ ਮੈਂ ਰਾਜਾ, ਮੇਰੀ ਕਿਹਨੇ ਨਿੰਦਾ ਕਰਨੀ? ਪਰ ਇੱਕ ਪਾਸੇ ਲਿੱਦ ਵੱਲ ਉਹਦੀ ਨਿਗਾਹ ਪੈਂਦੀ ਏ ਤੇ ਮਨ ਅੰਦਰ ਪਛਤਾਵਾ ਵੀ ਹੈ ਬਈ ਕੁਛ ਨਾ ਕੁਛ ਤੇ ਕਰਨਾ ਚਾਹੀਦਾ। ਹੁਣ ਰਾਜੇ ਨੇ ਕੀ ਕੀਤਾ, ਸ਼ਰਾਬ ਪੀ ਲਈ, ਨਸ਼ੇ ਵਿੱਚ ਧੁੱਤ ਹੈ, ਹਾਥੀ ਤੇ ਸਵਾਰ ਹੋਇਆ ਤੇ ਪਿੰਡ ਦੇ ਵਿੱਚੋਂ ਦੀ ਜਦੋਂ ਲੰਘਣ ਲੱਗਾ ਤੇ ਜਿਹਨੂੰ ਵੇਖਦਾ ਉਹਨੂੰ ਭੈੜੇ ਬੋਲ ਬੋਲਦਾ, ਤੇ ਜਿਹੜੇ ਵੀ ਵੇਖਣ ਵਾਲੇ ਉਹਦੀ ਨਿੰਦਾ ਕਰਦੇ ਨੇ, ਹੈ ਰਾਜਾ ਅਕਲ ਹੈ ਨਹੀਂ। ਹਾਥੀ ਤੇ ਸਵਾਰ ਹੋਇਆ, ਲੋਕਾਂ ਨੂੰ ਕੀ ਮਤ ਦੇਣੀ ਸੀ, ਨਸ਼ੇ ਵਿੱਚ ਧੁੱਤ ਹੈ ਤੇ ਲੋਕਾਂ ਨੂੰ ਭੈੜੇ ਬੋਲ ਬੋਲਦਾ। ਤੇ ਜਦੋਂ ਪਿੰਡ ਦੇ ਵਿੱਚੋਂ ਲੰਘਦਾ ਲੰਘਦਾ ਗਿਆ ਤੇ ਜਦੋਂ ਵਾਪਸ ਆਇਆ ਨਾ ਉਸ ਡੇਰੇ ਤੇ ਜਿੱਥੇ ਉਹ ਬਾਬਾ ਜੀ ਮਹਾਪੁਰਸ਼ ਰਹਿੰਦੇ ਨੇ, ਜਦੋਂ ਆਇਆ ਤੇ ਕੀ ਵੇਖਦਾ, ਲਿੱਦ ਤੇ ਮੁੱਕ ਗਈ, ਪਰ ਜਿਹੜੀ ਲਿੱਦ ਉਸਨੇ ਦਾਨ ਵਿੱਚ ਦਿੱਤੀ ਸੀ ਨਾ, ਉਹ ਹਜੇ ਵੀ ਹੈ। ਹੁਣ ਦੇਖੋ ਨਿੰਦਾ ਕਰਨ ਦਾ ਕੀ ਹੋਇਆ ਜੀ, ਲਿੱਦ ਖਾਧੀ ਹੈ ਨਾ, ਆਪਾਂ ਗੰਦ ਹੀ ਖਾਧਾ ਹੈ ਨਾ। ਨਿੰਦਾ ਕਰਨ ਨਾਲ ਆਪਾਂ ਗੰਦ ਹੀ ਖਾਂਦੇ ਹਾਂ। ਕਬੀਰ ਸੁ ਸਾਕਤ ਤੇ ਸੁਕਰ ਭਲਾ ਰਾਖੈ ਆਛਾ ਗਾਉ, ਉਹ ਸਾਕਤ ਬਪਰਾ ਮਰ ਗਿਆ ਕੋਈ ਨਾ ਲਹਿ ਨਾਉ। ਸਾਕਤ ਬੰਦੇ ਨਾਲੋਂ, ਭੈੜੇ ਬੰਦੇ ਨਾਲੋਂ ਸੂਰ ਚੰਗਾ। ਸੂਰ ਗੰਦ ਖਾ ਕੇ ਰਸਤਾ ਸਾਫ਼ ਕਰਦਾ ਤੇ ਗੰਦਗੀ ਬੋਲਣ ਵਾਲਾ ਜਿੱਧਰੋਂ ਲੰਘਦਾ ਤੇ ਗੰਦ ਪਾਉਂਦਾ ਚਲਿਆ ਜਾਂਦਾ।
ਹੁਣ ਉਹ ਖੜਾ ਹੋ ਗਿਆ, ਮਹਾਰਾਜ ਹੁਣ ਕੀ ਕੀਤਾ ਜਾਏ, ਇੱਕ ਬੁੱਕ ਲੀਦ ਲੈ ਗਈ। ਕਹਿੰਦੇ ਖਤਮ ਤੇ ਵੀ ਹੋ ਸਕਦੀ ਹੈ। ਸਾਰਿਆਂ ਨੇ ਤੇਰੀ ਨਿੰਦਾ ਕੀਤੀ, ਪਰ ਇੱਕ ਪਤੀਵਰਤਾ ਔਰਤ ਹੈ, ਉਸਨੇ ਨਾ ਤੇ ਆਪਣਾ ਦਰਵਾਜ਼ਾ ਖੋਲ੍ਹਿਆ ਤੇ ਨਾ ਤੇਰੀ ਨਿੰਦਾ ਕੀਤੀ। ਜੇ ਉਹ ਤੇਰੀ ਨਿੰਦਾ ਕਰ ਜੇ ਨਾ ਤੇ ਵੀ ਖਤਮ ਹੋ ਸਕਦੀ ਹੈ। ਕਹਿੰਦੇ ਠੀਕ ਹੈ। ਫਿਰ ਹਾਥੀ ਤੇ ਸਵਾਰ ਹੋਇਆ। ਉਹ ਜਿਹੜਾ ਦਰ ਸੀ ਨਾ ਜਿੱਥੇ ਮਹਾਂਪੁਰਸ਼ਾਂ ਨੇ ਇਸ਼ਾਰਾ ਕੀਤਾ ਤੇ ਜਾ ਕੇ ਦਰਵਾਜ਼ਾ ਖੜਕਾਇਆ। ਜਦੋਂ ਦਰਵਾਜ਼ਾ ਖੜਕਾਇਆ ਤੇ ਅੰਦਰੋਂ ਆਵਾਜ਼ ਪਤਾ ਕੀ ਆਈ? ਕਹਿੰਦੇ ਰਾਜਨ, ਤੇਰੇ ਹਿੱਸੇ ਦੀ ਲੀਦ ਤੂੰ ਖਾ, ਮੈਂ ਨਹੀਂ ਖਾਣੀ, ਮੈਂ ਨਹੀਂ ਲੀਦ ਖਾਣੀ, ਤੇਰੇ ਹਿੱਸੇ ਦੀ ਲੀਦ ਤੂੰ ਆਪ ਖਾ। ਤੂੰ ਗਾਲਾਂ ਕੱਢ, ਨਸ਼ੇ ਕਰ, ਜੋ ਮਰਜ਼ੀ ਕਰ, ਮੇਰੇ ਲਈ ਕੁਛ ਨਹੀਂ। ਇਹ ਤੇਰਾ ਜੀਵਨ ਹੈ ਤੇ ਆਪਣੇ ਜੀਵਨ ਦਾ ਕਿਰਦਾਰ ਭਾਵੇਂ ਕੋਈ ਉੱਚਾ ਲੈ ਜੇ ਤੇ ਭਾਵੇਂ ਕੋਈ ਗਿਰਾਵਟ ਲੈ ਜੇ। ਕਹਿੰਦੇ ਮੈਂ ਨਹੀਂ ਤੇਰੇ ਹਿੱਸੇ ਦੀ ਲੀਦ ਖਾਣੀ। ਤੇ ਅੱਖਾਂ ਵਿੱਚ ਅੱਥਰੂ ਆ ਗਏ। ਵਾਪਸ ਆਇਆ, ਕਹਿਣ ਲੱਗੇ ਮਹਾਂਪੁਰਸ਼ਾਂ ਨੂੰ, ਕਹਿੰਦੇ ਮਹਾਰਾਜ, ਉਹ ਤੇ ਅੰਦਰੋਂ ਹੀ ਕਹਿੰਦੀ ਵੀ ਤੇਰੇ ਹਿੱਸੇ ਦੀ ਲੀਦ ਮੈਂ ਨਹੀਂ ਖਾਣੀ, ਮੈਂ ਤੇਰੀ ਨਿੰਦਾ ਨਹੀਂ ਕਰਨੀ। ਮਹਾਂਪੁਰਸ਼ ਕਹਿਣ ਲੱਗੇ ਫਿਰ? ਕਹਿੰਦੇ ਜੀ ਖਤਮ ਤੇ ਹੋਣੀ ਚਾਹੀਦੀ, ਨਹੀਂ ਤੇ ਫੇਰ ਵਧੇਗੀ। ਉਹ ਜਿਹੜੇ ਮਹਾਂਪੁਰਸ਼ ਸੀ ਕਹਿੰਦੇ ਖਤਮ ਹੋ ਜਾਏਗੀ ਪਰ ਤੈਨੂੰ ਖਾਣੀ ਪੈਣੀ ਹੈ। ਹੁਣ ਜਦੋਂ ਰਾਜੇ ਨੇ ਸੁਣਿਆ ਵੀ ਲੀਦ ਖਾਣੀ, ਜਿਹੜਾ ਛੱਤੀ ਤਰ੍ਹਾਂ ਦਾ ਭੋਜਨ ਖਾਣ ਵਾਲਾ ਲੀਦ ਕਿਵੇਂ ਖਾਏ? ਪਰ ਦਾਨ ਪੁੰਨ ਕਰਦਾ ਸੀ, ਗਿਆਨ ਵੀ ਹੈ, ਜੇ ਹੁਣ ਇਹਦਾ ਨਿਪਟੇਰਾ ਨਾ ਹੋਇਆ ਫਿਰ ਵੱਧ ਜਾਏਗੀ। ਹੁਣ ਉਹ ਬੈਠ ਗਿਆ ਤੇ ਮਹਾਂਪੁਰਸ਼ਾਂ ਨੂੰ ਕਹਿੰਦਾ ਬਾਬਾ ਜੀ ਕੋਈ ਹੱਲ? ਕਹਿੰਦੇ ਇਸ ਤੋਂ ਬਿਨਾਂ ਇਹਦਾ ਕੋਈ ਹੱਲ ਨਹੀਂ, ਇਹ ਤੈਨੂੰ ਖਾਣੀ ਪੈਣੀ। ਅਜੈ ਸੋ ਰਾਜਾ ਭਿਖਿਆ ਖਾਏ, ਐਸੀ ਦਰਗਹਿ ਮਿਲੇ ਸਜਾਏ। ਕਹਿੰਦੇ ਜਿਹੜੀ ਭਿਖਿਆ ਦਿੱਤੀ ਸੀ ਉਹਨੂੰ ਖਾਣੀ ਪਈ, ਨਾਲੇ ਤੇ ਉਹ ਖਾਂਦਾ ਏ ਤੇ ਨਾਲੇ ਉਹ ਰੋਂਦਾ ਏ। ਨਾਨਕ ਦੁਖੀਆ ਸਭ ਸੰਸਾਰ। ਹੁਣ ਸਾਖੀ ਨਾਲ ਕੀ ਗਿਆਨ ਮਿਲਿਆ ਜੀ? ਨਿੰਦਾ ਛੱਡ ਦਿਓ, ਕਿਸੇ ਦੀ ਨਾ ਕਰੋ, ਨਾ ਪਿੱਠ ਪਿੱਛੇ ਨਾ ਉਹਦੇ ਅੱਗੇ ਨਹੀਂ। ਹਾਂ, ਚੰਗੇ ਨੂੰ ਚੰਗਾ ਕਹਿਣਾ ਬਹੁਤ ਜ਼ਰੂਰੀ ਹੈ। ਜੇ ਚੰਗੇ ਨੂੰ ਚੰਗਾ ਕਹੋਗੇ ਨਾ ਤੁਸੀਂ, ਉਹਦੇ ਅੰਦਰ ਦੀ ਜਿਹੜੀ ਆਤਮਾ ਹੈ ਨਾ ਹੋਰ ਜਾਗੇਗੀ। ਉਹ ਕਹਿੰਦਾ ਨਾ ਯਾਰ ਥੋੜ੍ਹੇ ਜਿਹੇ ਘੱਟ ਕਰਮ ਵਧੀਆ ਕੀਤੇ ਨਾ ਹੋਰ ਜ਼ਿਆਦਾ ਕਰਾਂ। ਜਿਹੜਾ ਕੋਈ ਬੰਦਾ ਗਲਤ ਹੈ ਨਾ ਉਹਦੀ ਪਿੱਠ ਪਿੱਛੇ ਬੁਰਿਆਈ ਨਾ ਕਰੋ, ਉਹਦੇ ਮੂੰਹ ਤੇ ਕਹਿ ਦੇਖ ਵੀਰਾ ਆਪਣੇ ਭਰਾ ਵੱਲ ਦੇਖ, ਤੇਰਾ ਭਰਾ ਤੇਰੇ ਵਰਗਾ ਨਹੀਂ, ਉਹਦਾ ਜੀਵਨ ਹੋਰ ਹੈ, ਤੇਰਾ ਜੀਵਨ ਹੋਰ ਹੈ। ਤੇਰੇ ਬਾਪੂ ਨੇ ਪਿੰਡ ਵਿੱਚ ਅੱਜ ਤੱਕ ਇੱਜ਼ਤ ਹੀ ਕਮਾਈ, ਉਹਦੀ ਇੱਜ਼ਤ ਨੂੰ ਨਾ ਰੋ। ਜਿਹੜੇ ਕਰਮ ਤੂੰ ਕਰਦਾ ਵਧੀਆ ਨਹੀਂ, ਜੇ ਤੂੰ ਇਹ ਕਰਮ ਕਰਦਾ ਏ ਨਾ ਕੇਵਲ ਤੇਰੇ ਪਰਿਵਾਰ ਦੀ ਬੇਇੱਜ਼ਤੀ ਨਹੀਂ, ਇਹ ਕਸਬੇ ਦੀ ਵੀ ਹੈ। ਕਿਸੇ ਲੋਕਾਂ ਨੇ ਆਉਣਾ ਤੇ ਕਹਿਣਾ ਫਲਾਣੇ ਪਿੰਡ ਵਿੱਚ ਗਿਆ ਸੀ, ਉੱਥੇ ਬੰਦੇ ਇਸ ਤਰ੍ਹਾਂ ਦੇ, ਭਾਵੇਂ ਇੱਕ ਨੇ ਕੀਤਾ ਤੇ ਬੰਦੇ ਹੋ ਗਏ, ਬੰਦੇ ਬਹੁਤ ਸ਼ਬਦ ਹੈ। ਬੰਦਾ ਆਖਾਂਗੇ ਇੱਕ ਹੈ, ਬੰਦੇ ਆਖੋਗੇ ਜ਼ਿਆਦਾ ਨੇ, ਬਹੁ ਵਚਨ ਹੋ ਗਿਆ।
ਕਹਿਣ ਲੱਗੇ, ਮਿੱਤਰਾ, ਤੂੰ ਅੱਜ ਤੋਂ ਇਹ ਕੰਮ ਛੱਡ ਦੇ, ਚੰਗਾ ਨਹੀਂ ਲੱਗਦਾ। ਆਪਾਂ ਨੂੰ ਸਮਝਾਈਏ, ਕਹੀਏ ਉਹਨੂੰ, ਦੇਖ ਭਾਈ, ਤੇਰੇ ਪਿਓ ਦੀ ਇੱਜ਼ਤ ਬਹੁਤ ਹੈ ਪਿੰਡ ਵਿੱਚ, ਕਸਬੇ ਵਿੱਚ ਬਹੁਤ ਇੱਜ਼ਤ ਹੈ, ਕੰਮ ਕਰਨੇ ਛੱਡ ਦੇ, ਤੇ ਸ਼ਾਇਦ ਤੁਹਾਡੀ ਗੱਲ ਉਹਦੇ ਦਿਮਾਗ ਵਿੱਚ ਪੈ ਜੇ, ਉਹਦੀ ਜ਼ਿੰਦਗੀ ਸਵਰ ਜਾਏ। ਹੁਣ ਗੁਰੂ ਨਾਨਕ ਮਹਾਰਾਜ ਜੀ ਨੇ ਤੇ ਕਹਿਤਾ ਵੀ ਨਾਨਕ ਦੁਖੀਆ ਸਭ ਸੰਸਾਰ, ਸਾਰੇ ਬੰਦੇ ਦੁਖੀ ਨੇ, ਭਾਵੇਂ ਅਮੀਰ ਹੈ ਭਾਵੇਂ ਗਰੀਬ ਹੈ, ਪਰ ਆਖਰਲੇ ਤੁਕ ਵਿੱਚ ਬਾਬੇ ਨਾਨਕ ਨੇ ਦਾ ਦ੍ਰਿਸ਼ਟਾਂਤ ਦੇਣਾ ਨਾਮ ਉੱਪਰ ਵੀ ਜਿਹੜੇ ਨਾਮ ਦੇ ਵਪਾਰੀ ਨੇ ਨਾ, ਉਹ ਨਾ ਤੇ ਇੱਥੇ ਦੁਖੀ ਨੇ, ਨਾ ਇੱਥੇ ਪਰੇਸ਼ਾਨ ਨੇ, ਤੇ ਨਾ ਮਾਲਕ ਦੇ ਦਰ ਤੇ ਜਾ ਕੇ ਉਹਨਾਂ ਨੇ ਪਰੇਸ਼ਾਨ ਹੋਣਾ। ਸੋ ਸਹਿੰਸਰ ਦਾਨ ਦੇ ਇੰਦਰ ਰਵਾਇਆ। ਇੰਦਰ ਦੀ ਸਾਖੀ ਆਪਾਂ ਕੱਲ੍ਹ ਨੂੰ ਸਮੂਹ ਸੰਗਤਾਂ ਦੇ ਵਿੱਚ ਰੱਖਾਂਗੇ, ਕਿਉਂਕਿ ਸ਼ਬਦ ਬਹੁਤ ਵੱਡਾ ਹੈ, ਹਰ ਪੰਕਤੀ ਨਾਲ ਸਾਖੀ ਹੈ, ਰਾਮ ਦੀ, ਲਕਸ਼ਮਣ ਦੀ, ਰਾਵਣ ਦੀ, ਸਭ ਦੀ ਇਹਦੇ ਵਿੱਚ ਗੱਲ ਕੀਤੀ ਗੁਰੂ ਨਾਨਕ ਮਹਾਰਾਜ ਜੀ ਨੇ। ਔਰ ਗੱਲ ਵੀ ਉਹ ਕੀਤੀ ਜਦੋਂ ਉਹ ਵਾਕਿਆ ਹੋਇਆ, ਜਦੋਂ ਚੀਜ਼ ਹੋਈ, ਉਸ ਗੱਲ ਨੂੰ ਪਰੋ ਕੇ ਫਿਰ ਗੁਰੂ ਨਾਨਕ ਮਹਾਰਾਜ ਜੀ ਨੇ ਇਹ ਪਾਵਨ ਸ਼ਬਦ ਉਚਾਰਨ ਕੀਤਾ ਸੀ। ਸੋ ਅਸੀਂ ਹਮੇਸ਼ਾ ਗੁਰੂ ਦੇ ਚਰਨਾਂ ਦੇ ਨਾਲ ਥੋੜਾ ਬੋਲੋ, ਮਿੱਠਾ ਬੋਲੋ। ਤਿੰਨ ਚੀਜ਼ਾਂ ਬੰਦੇ ਨੂੰ ਖਿਆਲ ਵਿੱਚ ਰੱਖਣੀ ਚਾਹੀਦੀ, ਥੋੜਾ ਬੋਲਣਾ ਚਾਹੀਦਾ, ਥੋੜਾ ਖਾਣਾ ਚਾਹੀਦਾ ਤੇ ਥੋੜਾ ਸੌਣਾ ਚਾਹੀਦਾ। ਬਹੁਤਾ ਸੋਣਾ ਵੀ ਚੰਗਾ ਨਹੀਂ। ਬੰਦਾ ਕਈ ਵਾਰੀ ਕਹੇ ਜੀ ਨਹੀਂ ਅੱਠ, ਕਈ ਬੰਦੇ ਦੇ ਦਿਮਾਗ ਵਿੱਚ ਇਹ ਗੱਲ ਪੈ ਗਈ ਵੀ ਜੇ ਮੈਂ ਅੱਠ ਘੰਟੇ ਨਾ ਸੋਵਾਂ ਤੇ ਮੇਰਾ ਸਰ ਦੁਖਣੋਂ ਨਹੀਂ ਹਟਦਾ। ਦਿਮਾਗ ਵਿੱਚ ਬਹਿ ਗਈ ਨਾ ਉਹ ਗੱਲ, ਅੱਠ ਘੰਟੇ ਫਿਰ ਦਿਮਾਗ ਵਿੱਚ ਰਹਿ ਗਈ ਵੀ ਅੱਠ ਘੰਟੇ ਸੋਣਾ ਹੀ ਸੋਣਾ। ਇੱਕ ਬੰਦਾ ਕਹਿੰਦਾ ਮੈਂ ਦੋ ਘੰਟੇ ਸੋ ਜਾ, ਮੇਰੀ ਨੀਂਦ ਪੂਰੀ। ਚਾਰ ਨੂੰ ਕਹਿ ਦੇ, ਦਸ ਨੂੰ ਕਹਿ ਦੇਵੇ, ਉਹ ਉਹ ਫਿਰ ਧਿਆਨ ਰੱਖਦਾ ਵੀ ਚਾਰ ਤੋਂ ਉੱਪਰ ਨਹੀਂ ਸੋਣਾ, ਜੇ ਕਿਸੇ ਨੇ ਵੇਖ ਲਿਆ ਕਹਿੰਦੇ ਝੂਠ ਬੋਲਦਾ ਤੇ ਕਹਿੰਦੇ ਚਾਰ ਘੰਟੇ, ਇਹਨੂੰ ਸੁੱਤੇ ਨੂੰ ਛੇ ਘੰਟੇ ਹੋ ਗਏ। ਅਸੀਂ ਕਈ ਚੀਜ਼ਾਂ ਆਪਣੇ ਦਿਮਾਗ ਵਿੱਚ ਬਿਠਾ ਲਈਆਂ ਜਿਹੜੀ ਨਹੀਂ ਬਿਠਾਣੀ ਚਾਹੀਦੀ। ਜੇ ਦਿਮਾਗ ਵਿੱਚ ਇੱਕ ਗੱਲ ਬਿਠਾ ਲਓ ਵੀ ਇਤਨੇ ਵਜੇ ਪ੍ਰਕਾਸ਼ ਹੁੰਦਾ, ਇਤਨੇ ਵਜੇ ਨਿਤਨੇਮ ਹੁੰਦਾ, ਉਸ ਤੋਂ ਬਾਅਦ ਕੀਰਤਨ ਹੁੰਦਾ, ਉਸ ਤੋਂ ਬਾਅਦ ਅਰਦਾਸ ਹੁਕਮਨਾਮੇ ਹੁੰਦੇ ਨੇ, ਉਸ ਤੋਂ ਬਾਅਦ ਗੁਰਮਤਿ ਵਿਚਾਰਾਂ। ਚਲੋ ਇਹ ਪੌੜੀਆਂ ਨੇ, ਚਲੋ ਇੱਕ ਪੌੜੀ ਅਸੀਂ ਚੁੱਕ ਗਏ ਵੀ ਅੰਮ੍ਰਿਤ ਵੇਲੇ ਪ੍ਰਕਾਸ਼ ਹੋਇਆ, ਅਸੀਂ ਨਹੀਂ ਗਏ। ਦੂਜੀ ਪੌੜੀ ਸੀ ਨਿਤਨੇਮ ਜਾ ਕੇ ਰਲਦੇ ਹਾਂ, ਪੰਜ ਬਾਣੀਆਂ ਦੇ ਪਾਠ ਹੁੰਦੇ, ਇੱਕ ਸੁਣ ਲਾ, ਉਹ ਵੀ ਨਿਕਲ ਗਈ। ਫਿਰ ਮਨ ਨੂੰ ਕਹੋ ਵੀ ਚਲੋ ਸ਼ਬਦ ਹੀ ਸੁਣ ਲੈਂਦੇ ਹਾਂ ਜਾ ਕੇ, ਸ਼ਬਦ ਹੀ ਸੁਣ ਲੈਂਦੇ, ਸ਼ਬਦ ਵੀ ਉਹ ਟਾਈਮ ਵੀ ਲੰਘ ਗਿਆ। ਹੁਣ ਮਨ ਅੰਦਰ ਵਿਚਾਰ ਆ ਗਈ, ਦੇਖ ਮਨਾ ਜੋ ਮਰਜ਼ੀ ਹੋ ਜੀ, ਹੁਣ ਅਰਦਾਸ ਦਾ ਸਮਾਂ ਹੈ, ਹੁਣ ਮੈਂ ਗੁਰੂ ਘਰ ਜਾਣਾ ਹੀ ਜਾਣਾ ਹੈ, ਹੁਣ ਨਹੀਂ ਮੈਂ ਰੁਕਣਾ। ਜਦੋਂ ਮਨ ਮਜ਼ਬੂਤ ਹੋ ਜੇ ਨਾ, ਫਿਰ ਨਾ ਤੇ ਸਰਦੀ ਰੋਕ ਸਕਦੀ, ਨਾ ਬਾਰਿਸ਼ ਰੋਕ ਸਕਦੀ, ਨਾ ਰਿਸ਼ਤੇਦਾਰ, ਕੋਈ ਨਹੀਂ ਰੋਕਦਾ ਫਿਰ ਉਹਨੂੰ, ਰੋਕਦਾ ਵੀ ਨਹੀਂ ਕੋਈ, ਸਭ ਨੂੰ ਪਤਾ ਇਹਨੇ ਰੁਕਣਾ ਹੀ ਨਹੀਂ, ਇਹਨੂੰ ਕਹਿਣ ਦਾ ਫਾਇਦਾ ਹੀ ਕੋਈ ਨਹੀਂ, ਉਹਨੂੰ ਜਾ ਲੈਣ ਦਿਓ, ਰੋਕਦਾ ਨਹੀਂ ਉਹਨੂੰ ਕੋਈ। ਤੇ ਜਿਨ੍ਹਾਂ ਨੂੰ ਪਤਾ ਇਹਨੇ ਰੁਕੀ ਜਾਣਾ, ਇੱਕ ਵਾਰੀ ਕਹਿ ਕੇ ਵੇਖ ਲਓ ਇਹਨੇ ਕਿਹੜਾ ਚਲੇ ਹੀ ਜਾਣਾ ਹੈ, ਉਹਨੂੰ ਕਹਿ ਕੇ ਕਹਿ ਦਿੰਦੇ ਤਾਂ ਰੁਕ ਜਾਂਦਾ ਹੈ। ਨਹੀਂ, ਹਮੇਸ਼ਾ ਇੱਕ ਜ਼ਿੰਦਗੀ ਬਣ ਜਾਏ, ਜ਼ਿੰਦਗੀ ਦਾ ਇਹ ਦਸਤੂਰ ਨਾਨਕ, ਇੱਕ ਜ਼ਿੰਦਗੀ ਦਾ ਦਸਤੂਰ ਬਣ ਜੇ, ਦੁਨੀਆ ਇਧਰ ਦੀ ਉਧਰ ਹੋ ਜੇ, ਮੇਰਾ ਆਹ ਜਿਹੜਾ ਸਮਾਂ ਹੈ ਨਾ, ਇਹ ਖੁੰਝਣਾ ਨਹੀਂ ਚਾਹੀਦਾ, ਇਹ ਇਧਰ ਉਧਰ ਨਹੀਂ ਹੋਣਾ ਚਾਹੀਦਾ। ਇਸੇ ਕਰਕੇ ਅਸੀਂ ਗੁਰੂ ਮਹਾਰਾਜ ਜੀ ਦੇ ਚਰਨਾਂ ਦੇ ਨਾਲ ਜੁੜਨ ਦਾ ਸੁਭਾਗ ਸਮੇਂ ਨੂੰ ਖੁੰਝਾਈਏ ਨਾ, ਜੁੜਿਆ ਕਰੋ ਗੁਰੂ ਦੇ ਚਰਨਾਂ ਦੇ ਨਾਲ। ਵਿਚਾਰਾ ਕਰਦੇ ਹਾਂ, ਬੇਅੰਤ ਤਰ੍ਹਾਂ ਦੀਆਂ ਗਲਤੀਆਂ ਟੁੱਟੀਆਂ ਹੋਈਆਂ ਹੋਣਗੀਆਂ, ਅਣਜਾਣ ਬੱਚੇ ਸਮਝ ਕੇ ਬਖਸ਼ ਲੈਣਾ ਜੀ। ਅੱਗੋਂ ਤੋਂ ਸੁਧ ਬਾਣੀ ਸੁਧ ਸੇਵਾ ਕਰਨ ਦੀ ਬਲ ਅਤੇ ਬੁੱਧੀ ਬਖਸ਼ਿਸ਼ ਕਰਨ ਜੀ। ਭੁੱਲਾਂ ਚੁੱਕਾਂ ਦੀ ਖਿਮਾ ਜੀ। ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਸਤਿਕਾਰਯੋਗ ਸਰਦਾਰ ਤ੍ਰਿਲੋਕ ਸਿੰਘ ਜੀ, ਜੋ ਸਾਡੇ ਗੁਰੂ ਘਰ ਦੇ ਮੁੱਖ ਸੇਵਾਦਾਰ ਨੇ। ਕਈ ਵਾਰੀ ਉਮਰ ਵੀ ਨਹੀਂ ਰੋਕਦੀ ਬੰਦੇ ਨੂੰ, ਜੇ ਅੰਦਰੋਂ ਸੱਚੇ ਸੁੱਚੇ ਹੋਈ ਨਾ। ਅਸੀਂ ਕਈ ਵਾਰੀ ਕਹਿੰਦਾ ਨਾ ਜੀ ਮੈਂ ਸੱਤਰ ਸਾਲ ਦਾ ਹੋ ਗਿਆ, ਹੁਣ ਨਹੀਂ ਮੇਰੇ ਤੋਂ ਚਲਿਆ ਜਾਂਦਾ। ਮੈਂ ਜਿਵੇਂ ਪਹਿਲਾਂ ਗੱਲ ਕੀਤੀ ਫਿਰ ਉੱਥੇ ਹੀ ਹੈ, ਇਹ ਉਮਰ ਦਾ ਤਕਾਜ਼ਾ ਨਹੀਂ, ਪਿਆਰ ਦਾ ਤਕਾਜ਼ਾ ਹੈ। ਉਮਰ ਨਹੀਂ ਰੋਕਦੀ। ਇਹਨਾਂ ਨੂੰ ਪਰਮਾਤਮਾ ਲੰਮੀਆਂ ਉਮਰਾਂ ਬਖਸ਼ਿਸ਼ਾਂ ਕਰੇ, ਸਰੀਰਕ ਦੇਹ ਅਰੋਗਤਾ, ਚੜ੍ਹਦੀਆਂ ਕਲਾ ਦੀਆਂ ਦਾਤਾਵਾਂ ਬਖਸ਼ਿਸ਼ਾਂ ਕਰਨ ਜੀ। ਆਓ ਉਹਨਾਂ ਪਾਸੋਂ ਬਚਨ ਸਰਵਣ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਸਤਿਕਾਰਯੋਗ ਸਾਧ ਸੰਗਤ ਜੀਓ।